ਦੇਖ ਲਓ ਤੁਸੀਂ ਚੁੱਲੀਆਂ ਦੇ ਉੱਪਰ ਰੋਟੀ ਲਾ ਰਹੇ ਨੇ ਬੇਸ਼ੱਕ ਜਿਹੜਾ ਆਪਾਂ 21ਵੀਂ ਸਦੀ ਦੀ ਜਿਹੜੀ ਗੱਲ ਕਰ ਰਹੇ ਹਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਵਿਕਾਸ ਨੂੰ ਲੈ ਕੇ ਜਾ ਮੰਗਾਂ ਜਿਹੜੀਆਂ ਜਹੇ ਆਪਾਂ ਵੱਡੇ ਵੱਡੇ ਦਾਅਵੇ ਵਾਦੇ ਹਰੇਕ ਪਾਰਟੀ ਵੱਲੋਂ ਕੀਤੇ ਜਾਂਦੇ ਪਰ ਲੋਕ ਨੂੰ ਨਹੀਂ ਆਸੀ ਦੇਖੋ ਉਸ ਵਿਲਾਸ ਸਕੀਮ ਦੇ ਵਿੱਚ ਮੋਦੀ ਜੀ ਇਹ ਕਹਿ ਰਹੇ ਐ ਕਿ ਮੈਂ ਸਿਲੰਡਰ ਦਿੱਤੇ ਮੈਂ ਘਰ ਘਰ ਵਿੱਚ ਸਿਲੰਡਰ ਪਹਚਾਇਆ ਆ ਹੁਣ ਪਿੱਛੇ ਜੇ ਵੀ ਇਹਨਾਂ ਨੇ ਚੋਣ ਜਾਬਤਾ ਲੱਗਣ ਤੇ ਨੇੜੇ ਵੀ ਤੁਸੀਂ ਜਾ ਕੇ ਗੈਸ ਏਜੰਸੀ ਵਾਲਿਆਂ ਤੋਂ ਪਤਾ ਕਰ ਸਕਦੇ ਹੋ ਇਹਨਾਂ ਨੇ ਭਾਜਪਾ ਵਾਲਿਆਂ ਦੇ ਘਰਾਂ ਦੇ ਵਿੱਚ ਸਿਲੰਡਰ ਪਹਚਾਏ ਆ ਚੋਰੀ ਪਤਾ ਨਹੀਂ ਕਿੰਨੇ ਹਜ਼ਾਰ ਸਿਲੰਡਰ ਪਹਚਾਇਆ ਹੈ ਤੇ ਦਿੱਤਾ ਸਿਰਫ ਆਪਦੇ ਭਾਜਪਾ ਦੇ ਲੋਕਾਂ ਨੂੰ ਹੈ ਜਿਹੜੇ ਕੋਈ ਵਰਕਰਸ ਹੈ ਜਿਹੜੇ ਇਹਨਾਂ ਦੇ ਆਪਦੇ ਨਿੱਜੀ ਬੰਦੇ ਹੈ ਤੇ ਜਿਨ੍ਹਾਂ ਨੂੰ ਐਕਚੁਅਲੀ ਲੋੜ ਹੈ ਆ ਦੇਖੋ ਮੇਰੇ ਮਗਰਚੁੱਲਿਆਂ ਤੇ ਰੋਟੀ ਬਣਾ ਰਹੇ ਹੈ ਲੋਕ ਸਰਕਾਰਾਂ ਗੱਲਾਂ ਹੋਰ ਕਰਦੀਆਂ ਕੰਮ ਹੋਰ ਕਰਦੀਆਂ ਮੈਂ ਤਾਂ ਕਹਿੰਨੀ ਕਿ ਇੱਕ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੈਂਡੀਡੇਟ ਨੂੰ ਜਿਹੜੇ ਇੱਥੋਂ ਐਮ.ਐਲ.ਏ ਹੈ ਮੈਨੂੰ ਨਹੀਂ ਪਤਾ ਵੀਰ ਦਾ ਕੀ ਨਾਮ ਹੈ ਜੀ ਉਹਨਾਂ ਦਾ ਕੁਲਵੰਤ ਸਿੰਘ ਜੀ ਨੂੰ ਮੈਂ ਇਹ ਕਹੂੰਗੀ ਕਿ ਲੋਕਾਂ ਨੇ ਤੁਹਾਨੂੰ ਵੋਟਾਂ પાਕੇ ਐਡੀ ਬਹੁਮਤ ਨਾਲ ਜਿਤਾਇਆ ਹੈ ਜ਼ਮੀਨ ਤੇ ਉਤਰ ਕੇ ਜਰਾ ਲੋਕਾਂ ਦੀ ਰਿਐਲਿਟੀ ਵੇ ਕੀ ਲੋਕੀ ਵਿਚਾਰੇ 6 6 ਇੱਕ ਪਰਿਵਾਰ ਦੇ ਜੀ ਗਲੀ ਦੇ ਵਿੱਚ ਬੈਠ ਕੇ ਰੋਟੀ ਬਣਾ ਰਹੇ ਆ ਪਤਾ ਨਹੀਂ ਤੁਸੀਂ ਕਿੱਥੇ ਵੋਟਾਂ ਲੈ ਕੇ ਗਾਇਬ ਹੋਏ ਹੋ ਕਿਹੜੇ ਝੂਠੇ ਦਾਅਵੇ ਕਰ ਰਹੇ ਹੋ ਕਿਹਨੂੰ ਜਵਾਬ ਦੇਓ ਆ ਦੁਬਾਰਾ ਫੇਰ ਪਤਾ ਨਹੀਂ ਕਿਸ ਮਤਲਬ ਕਿ ਕਿਸ ਤਰ੍ਹਾਂ ਦਾ ਮੂੰਹ ਲੈ ਕੇ ਵੋਟ ਵੋਟ ਮੰਗਣ ਆ ਜਾਂਦੇ ਸ਼ਰਮ ਵੀ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਕੱਲ ਅਰਵਿੰਦ ਕੇਜਰੀਵਾਲ ਜੀ ਵੀ ਪਹੁੰਚੇ ਸਨ ਪਰਸੋਂ ਹਮੇਸ਼ਾ ਜੀ ਨੇ ਵੀ ਜੜੀਆ ਰੈਲੀ ਕੀਤੀ ਲੱਗਦਾ ਕਿ ਕੋਈ ਫਰਕ ਕਿਸੇ ਦਾ ਕੋਈ ਫਰਕ ਨਹੀਂ ਪੈਣਾ ਵੇਖੋ ਬਿਆਨ ਦੇ ਜੂਗੇ ਵੱਡੀਆਂ ਵੱਡੀਆਂ ਗੱਲਾਂ ਕਰ ਜੂਗੇ ਹਮੇਸ਼ਾ ਹੀ ਕਰ ਜਾਂਦੇ ਆ 2 ਸਾਲ ਪਹਿਲਾਂ ਸਰਕਾਰ ਬਣਾਉਣ ਵੇਲੇ ਵੀ ਇਹਨਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਹਜ਼ਾਰ ਰੁਪਏ ਔਰਤਾਂ ਨੂੰ ਦੇਵਾਂਗੇ 25% ਐਮਐਸਪੀ ਦੇਵਾਂਗੇ এমਪਲੋਇਮੈਂਟ ਦੇਵਾਂਗੇ ਇੰਡਸਟਰੀ ਨੂੰ ਆ ਦੇਵਾਂਗੇ ਸਭ ਝੂਠੀਆਂ ਗੱਲਾਂ ਹੈ ਲੋਕਾਂ ਤੇ ਕੋਈ ਅਸਰ ਨਹੀਂ ਹੋਣ ਲੱਗਾ ਹਮੇਸ਼ਾ ਜੀ ਇਹ ਵੀ ਕਹਿੰਗੇ ਜੀ ਪੰਜਾਬ ਦੇ ਵਿੱਚ ਨਸ਼ਾ ਬਹੁਤ ਆ ਸਾਡੀ ਸਰਕਾਰ ਆਂਦੀ ਉਹ ਨਸ਼ਾ ਬੰਦ ਕਰਾ ਦੇ 10 ਸਾਲ ਹੋ ਗਏ ਸਰਕਾਰ ਆਈ ਨੂੰ ਗਾਇਬ ਸੀ ਅਮਿਤ ਸ਼ਾ ਜੀ ਇਹ ਕਿਸ ਤਰ੍ਹਾਂ ਦੇ ਦੇਖੋ ਇਹ ਨਾ ਬੇਤੁਕੇ ਸਵਾਲ ਹੈ ਇਹ ਕਰੋ ਵੀ ਨਾ ਬਿਕੋਜ਼ ਇਹਨਾਂ ਲੀਡਰਸ ਨੂੰ ਮੈਨੂੰ ਲੱਗਦਾ ਨਾ ਸੁੱਤੇ ਰਹਿੰਦੇ ਆ ਜਦੋਂ ਆ ਜਾਂਦੇ ਆ ਤਸੱਤਾ ਦੇ ਵਿੱਚ ਸੌ ਜਾਂਦੇ ਆ ਆਕੇ ਤਉਦੂ ਬਾਦ ਜਦੋਂ ਦੁਬਾਰਾ ਫੇਰ ਵੋਟਾਂ ਆ ਜਾਂਦੀਆਂ ਫੇਰ ਜਾਗ ਜਾਂਦੇ ਆ ਦੋ ਦਿਨ ਵਾਸਤੇ ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਬੰਦ। ਆਪਣੀਤ ਸਿੰਘ ਬਿੱਟੂ ਦੀ ਪਤਨੀ ਕਹਿ ਰਹੀ ਹੈ ਇੱਕ ਵਾਰ ਫੇਰ ਮੌਕਾ ਦੋ ਅਸੀਂ ਲੁਧਿਆਣੇ ਨੂੰ ਭਰੋ ਤੇ ਆ। ਇਹ ਤਾਂ ਮੈਂ ਵੇਖੋ ਇਸ ਗਲਤੀ ਮੈਂ ਕੋਈ ਬਿਆਨ ਨਹੀਂ ਦੇਣਾ ਚਾਹੁੰਦੀ ਲੋਕਾਂ ਨੇ 4 ਤਰੀਕ ਨੂੰ ਮੇਰੀ ਭੈਣ ਨੂੰ ਦੱਸ ਦੇਣਾ ਹੈ ਕਿ ਘਰੇ ਬੈਠਣ ਦੀ ਤਿਆਰੀ ਕਰ ਲਓ। ਉਹ ਆਪਣੇ ਦਾਦੇ ਦੇ ਨਾਮ ਤੇ ਫਿਰ ਇੱਕ ਵਾਰ ਜਿਹੜੀ ਵੋਟ ਦੀ ਅਪੀਲ ਕਰ ਰਹੇ ਨੇ ਕਿ ਉਹਨਾਂ ਨੇ ਹਨ ਸੰਸ। ਬਿੱਟੂ ਵੀਰ ਜੀ ਨੇ ਤਾਂ ਆਪਦੇ ਦਾਦਾ ਜੀ ਦੀ ਫੋਟੋ ਹੀ ਉਡਾਤੀ ਸੀ ਪੋਸਟਰ 'ਚੋਂ। ਅੱਜ ਫੇਰ ਦਾਦਾ ਜੀ ਦਾ ਨਾਮ ਯਾਦ ਆ ਗਿਆ ਕਦੀ ਪਾਰਟੀਆਂ ਨੂੰ ਵਰਤਨਾ ਆਪਦੇ ਦਾਦੇ ਨੂੰ ਵੀ ਵਰਤਨ ਲੱਗ ਪਏ ਲੋਕ ਵੋਟਾਂ ਪਿੱਛੇ ਪਤਾ ਨਹੀਂ ਕਿਸ ਤਰ੍ਹਾਂ ਦਾ ਜ਼ਮੀਰ ਮਰਿਆ ਹੋਇਆ ਲੋਕਾਂ ਦਾ ਲੱਗਦਾ ਜੀ 10 ਸਾਲ ਉਹਨਾਂ ਨੇ ਜਿਹੜਾ ਇੱਥੇ ਲੁਧਿਆਣੇ ਤੋਂ ਨੁਮਾਇੰਦਗੀ ਕੀਤੀ ਆ ਤਾਂ ਉਹ ਵਿਕਾਸ ਦੇ ਮੁੱਦਤੇ ਵੀ ਜਿਹੜੀ ਬਹੁਤ ਆਲਚਨਾ ਉਹ ਕਿਸੇ ਮੁੱਦੇ ਤੇ ਵੋਟ ਮੰਗ ਨਹੀਂ ਸਕਦੇ ਕਿਉਂਕਿ ਕੀਤਾ ਹੀ ਕੁਛ ਨਹੀਂ 10 ਸਾਲਾਂ ਦੇ ਵਿੱਚ